ਜੈਤੋ ਵਾਲਿਓ, ਤੁਸੀਂ ਕਮਾਲ ਕਰਤਾ ਅੱਜ। ਤੁਸੀਂ ਦੇਖਿਆ ਕਿਵੇਂ bhagwant mann ਭੱਜਦਾ ਦੇਖਿਆ ਹੋਣਾ ਤੁਸੀਂ ਹੁਣੀ। ਮਤਲਬ ਖੂੰਡੇ ਤੋਂ ਹੀ ਡਰ ਗਿਆ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਦੇ ਵੱਲੋਂ ਪੰਜਾਬ ਬਚਾਓ ਯਾਤਰਾ ਕੀਤੀ ਜਾ ਰਹੀ ਹੈ। ਸਮਰਥਕਾਂ ਦਾ ਵੀ ਭਰਵਾਂ ਹੁੰਗਾਰਾ ਮਿਲਦਾ ਹੋਇਆ ਨਜ਼ਰ ਆ ਰਿਹਾ ਹੈ। ਅਜਿਹੇ 'ਚ ਸੁਖਬੀਰ ਬਾਦਲ ਦੇ ਵੱਲੋਂ ਇੱਕ ਕਾਫਲੇ ਨੂੰ ਖੂੰਡਾ ਦਿਖਾਉਣ ਦੀ ਵੀਡੀਓ ਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਸੁਖਬੀਰ ਬਾਦਲ ਦੇ ਵੱਲੋਂ ਕਿਹਾ ਜਾ ਰਿਹਾ ਹੈ, ਜੈਤੋ ਵਾਲਿਓ ਵੇਖਿਆ bhagwant mann ਖੂੰਡਾ ਵੇਖ ਕੇ ਭੱਜਦਾ ਹੋਇਆ। ਇਹ ਵੀਡੀਓ ਸੁਖਬੀਰ ਬਾਦਲ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਪੇਜ ਦੇ ਉੱਤੇ ਵੀ ਸ਼ੇਅਰ ਕੀਤੀ ਗਈ ਹੈ।
ਜੈਤੋ ਵਾਲਿਓ, ਤੁਸੀਂ ਕਮਾਲ ਕਰਤਾ ਅੱਜ। ਤੁਸੀਂ ਦੇਖਿਆ ਕਿਵੇਂ bhagwant mann ਭੱਜਦਾ ਦੇਖਿਆ ਹੋਣਾ ਤੁਸੀਂ ਹੁਣੀ। ਸੋ ਇਸ ਕਰਕੇ ਮਤਲਬ ਖੂੰਡੇ ਤੋਂ ਹੀ ਡਰ ਗਿਆ। ਐ ਜਿਹਾ ਨਿਕੰਮਾ, ਨਲਾਇਕ, ਨਖਿੱਧ, ਮਾੜਾ ਮੁੱਖ ਮੰਤਰੀ ਹਿੰਦੁਸਤਾਨ ਦੇ ਇਤਿਹਾਸ 'ਚ ਨਹੀਂ ਬਣਿਆ ਕੋਈ।
ਦਰਅਸਲ ਜੈਤੋ ਦੇ ਵਿੱਚ ਸੁਖਬੀਰ ਬਾਦਲ ਦੇ ਵੱਲੋਂ ਪੰਜਾਬ ਬਚਾਓ ਯਾਤਰਾ ਕੀਤੀ ਜਾ ਰਹੀ ਸੀ। ਇਸ ਦੌਰਾਨ ਦੱਸਿਆ ਜਾ ਰਿਹਾ ਕਿ ਮੁੱਖ ਮੰਤਰੀ ਮਾਨ ਦਾ ਕਾਫਲਾ ਲੰਘਿਆ ਤੇ ਸੁਖਬੀਰ ਬਾਦਲ ਦੇ ਵੱਲੋਂ ਉਹਨਾਂ ਨੂੰ ਖੁੰਡਾ ਵਿਖਾਇਆ ਗਿਆ। ਇਸੇ ਦੌਰਾਨ ਸੁਖਬੀਰ ਬਾਦਲ ਦੇ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਗਈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਜਿਤਾ ਕੇ 13 ਦੀਆਂ 13 ਸੀਟਾਂ ਉੱਤੇ ਕੇਸਰੀ ਝੰਡਾ ਝੁਲਾ ਦਿੱਤਾ ਜਾਵੇ ਅਤੇ ਆਪ ਸਣੇ ਕਾਂਗਰਸ ਦਾ ਸਫਾਇਆ ਕੀਤਾ ਜਾਵੇ।
ਸ਼ਰਾਬੀ, ਨਸ਼ਾ ਪੰਜਾਬ 'ਚ ਘਰ ਘਰ ਪਹੁੰਚਾ ਦਿੱਤਾ, ਗੈਂਗਸਟਰਾਂ ਨਾਲ ਮਿਲਿਆ ਹੋਇਆ, ਲੁੱਟ ਖੋਹਾਂ ਚੱਲੀ ਜਾਂਦੀਆਂ ਤੇ ਲੁੱਟਣ ਆਏ ਤੇ ਜਿੰਨੇ ਵੀ ਇਹਨਾਂ ਦੇ ਜਿੰਨੇ 92 ਐਮਐਲਏ ਹੈ, ਮੈਨੂੰ ਲੱਗਦਾ ਸਾਰੇ ਜਿੰਨੇ ਚੋਰ ਸੀ ਪੰਜਾਬ, ਸਾਰੇ ਐਮਐਲਏ ਬਣ ਗਏ ਇਹਨਾਂ ਦੇ। ਤੋ ਇਸ ਕਰਕੇ ਆਓ ਆਪਾਂ ਪੰਜਾਬ ਬਚਾਈਏ। ਇਹਨਾਂ ਦੇ ਦਿਲ 'ਚ ਕੋਈ ਦਰਦ ਨਹੀਂ ਪੰਜਾਬ ਦਾ। ਨਾਲੇ ਜੈਤੋ ਵਾਲੇ, ਤੁਹਾਨੂੰ ਪਤਾ ਮੈਂ ਆਪਣਾ ਸਿਆਸੀ ਜੀਵਨ ਇੱਥੋਂ ਸ਼ੁਰੂ ਕੀਤਾ। ਪਹਿਲੀ ਵਾਰ ਐਮਪੀ ਤੁਸੀਂ ਮੈਨੂੰ ਬਣਾਇਆ ਤੇ ਤੁਸੀਂ ਵੇਖਿਆ ਕਿੰਨੀਆਂ ਤਰੱਕੀ ਇੱਥੇ ਇਲਾਕੇ 'ਚ ਹੋਈ, ਭਾਵੇਂ ਕੱਸੀਆਂ, ਭਾਵੇਂ ਪੱਕੇ ਖਾਲੇ, ਭਾਵੇਂ ਅੰਡਰਗਰਾਉਂਡ ਪਾਈਪ, ਭਾਵੇਂ ਸੜਕਾਂ, ਭਾਵੇਂ ਗ੍ਰਿਡ, ਭਾਵੇਂ ਸਟੇਡੀਅਮ। ਤੁਸੀਂ ਦੇਖੋ ਲਿਸਟ ਕਿੰਨੀ ਲੰਬੀ ਹੈ। ਇਸ ਕਰਕੇ ਆਓ ਇਕੱਠੇ ਹੋ ਕੇ ਅੱਜ ਜਿਹੜਾ ਤੂਫਾਨ ਅੱਜ ਤੁਸੀਂ ਖੜਾ ਕੀਤਾ, ਇਹਦੀ ਸਪੀਡ ਵਧਾ ਕੇ ਤੇ ਇਹਦੀ ਸਪੀਡ ਕਰ ਦਿਓ ਨਾ ਇੱਥੇ ਕੋਈ ਝਾੜੂ ਵਾਲਾ ਲੱਭੇ, ਨਾ ਖੂਨੀ ਪੰਜੇ ਵਾਲੇ ਨਿਕਲ, ਇੱਥੇ ਕੱਲਾ ਕੇਸਰੀ ਝੰਡਾ ਝੂਲੇ 13 ਦੀਆਂ 13 ਸੀਟਾਂ ਤੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੱਸੀ ਕਿ ਲੋਕ ਸਭਾ ਚੋਣਾਂ ਦੀਆਂ ਤਰੀਕਾਂ ਦਾ ਐਲਾਨ ਹੋ ਚੁੱਕਿਆ ਹੈ। 1 ਜੂਨ ਨੂੰ VOTING ਅਤੇ 4 ਜੂਨ ਨੂੰ ਨਤੀਜੇ ਆਉਣਗੇ। ਫਿਲਹਾਲ ਵੇਖਣਾ ਹੋਵੇਗਾ ਕਿ ਪੰਜਾਬ ਦੀਆਂ 13 ਸੀਟਾਂ ਉੱਤੇ ਕਿਸ ਪਾਰਟੀ ਦੇ ਉਮੀਦਵਾਰਾਂ ਨੂੰ ਜਿੱਤ ਮਿਲਦੀ ਹੈ। Bureau report, Punjabi Lok channel.